ਹੁਣ ਮੈਂ ਰੇਲਵੇ ਦੇ ਤੁਰਿਆ, ਰੋਪੜ ਤੋਂ ਆਇਆ ਮੈਂ। ਰੇਲਵੇ ਦੇ ਅੱਗੇ ਮੇਰੇ ਤੋਂ ਤੁਰ ਨਹੀਂ ਜਾਂਦਾ, ਸਾਹ ਚੜ੍ਹਦਾ ਤਾ। ਉਹ ਰੇਲਵੇ ਘੰਟਾ ਕਰਦੇ ਤੁਰ ਕੇ ਉਰੇ ਚੌਂਕ 'ਚ ਆਏ, ਚੌਂਕ 'ਤੇ ਫਿਰ ਇੱਥੋਂ ਆਏ ਜੀ। ਉਰੇ ਉਤਰ ਕੇ ਫੇਰ ਤੁਰ ਕੇ ਆਇਆ। ਹੁਣ ਐਨ ਵਧੀਆ ਵੈਸੇ।
ਵਧੀਆ ਪੂਰਾ?
ਹਾਂਜੀ ਹਾਂਜੀ।
ਅੱਛਾ,
ਅਮਰ ਕਾੜਾ ਜਿਹੜਾ ਅੰਮ੍ਰਿਤ ਹੈ ਜੀ, ਬਹੁਤ ਵਧੀਆ ਹੈ।
ਕਾੜਾ ਫਾਇਦੇਮੰਦ ਹੈ?
ਹਾਂਜੀ, ਬਹੁਤ ਫਾਇਦੇਮੰਦ ਹੈ ਜੀ।
ਪਰਿਵਾਰ ਨਹੀਂ ਕਹਿੰਦਾ ਵੀ ਕੀ ਗੱਲ, ਇੱਕੋ ਦਮ ਫਰਕ ਕਿੱਦਾਂ ਪੈ ਗਿਆ? ਪਰਿਵਾਰ ਨੂੰ ਵੀ ਹੈਰਾਨੀ ਹੁੰਦੀ ਹੋਣੀ ਹੈ।
ਨਹੀਂ ਨਹੀਂ, ਡਾਕਟਰਾਂ ਨੇ ਨਾਂਹ ਦੇ ਦਿੱਤੀ ਤੀ ਜੀ। ਸਟੈਂਟ ਪਿਆ ਸੀ ਮੇਰੇ ਚੰਡੀਗੜ੍ਹ ਪੀ ਜੀ ਆਈ 'ਚ ਸਟੈਂਟ ਪਿਆ ਤਾਂ ਉਹਨਾਂ ਨੇ ਫਿਰ ਦੂਈ ਵਾਰ ਪੈਣਾ, ਇੱਕ ਹੋਰ ਪੈਣਾ ਸੀ, ਉਹ ਫਿਰ ਬਲੋਕਿੰਗ ਬੰਦ ਹੋ ਗਈ, ਉਹਦੇ ਨਾਲ ਫਿਰ ਨਾਂਹ ਕਰਤੀ ਤੀ।
ਸਟੰਟ ਕਿਤੇ ਪਿਆ ਸੀ ਤੁਹਾਡੇ?
ਹਾਂਜੀ, ਮੇਰੇ ਹੀ ਪਿਆ ਸੀ।
ਇੱਕ ਮਿੰਟ ਆਇਓ ਤੁਸੀਂ ਇੱਧਰ, ਤੁਸੀਂ ਇੱਧਰ ਆਇਓ। ਹੂੰ ਤੇ ਹੁਣ ਅ, ਅਸੀਂ ਗੱਲਬਾਤ ਜਿਹੜੇ ਅ, ਬਾਕੀ ਲੋਕ ਆਏ ਆ, ਉਹਨਾਂ ਨਾਲ ਗੱਲਬਾਤ ਕਰ ਲੈਂਦੇ ਆ। ਮਾਤਾ ਜੀ, ਪਹਿਲੀ ਵਾਰੀ ਆਏ ਹੋ?
ਨਹੀਂ, ਪੇਸ਼ੈਂਟ ਅੰਦਰ ਨੇ।
ਅੱਛਾ, ਪੇਸ਼ੈਂਟ ਅੰਦਰ।
ਹਾਂਜੀ ਹਾਂ, ਘਰ ਵਾਲੇ ਨੇ ਸਾਡੇ।
ਕੌਣ ਪੇਸ਼ੈਂਟ ਕੌਣ ਹੈ? ਠੀਕ ਨੇ ਉੱਦਾਂ ਉਹ?
ਠੀਕ ਨੇ, ਵਧੀਆ ਨੇ।
ਕਿੰਨੀ ਵਾਰੀ ਕਾੜਾ ਪੀਤਾ ਉਹਨਾਂ ਨੇ?
ਸਾਨੂੰ ਹੋ ਗਏ ਅੱਠਵਾਂ ਨੌਵਾਂ ਕਾੜਾ ਹੈ।
ਅੱਠਵਾਂ ਨੌਵਾਂ ਕਾੜਾ।
ਚਾਰ ਮਹੀਨੇ ਹੋ ਚੱਲੇ ਨੇ।
ਅੱਛਾ, ਚਾਰ ਮਹੀਨੇ ਹੋ ਚੱਲੇ ਆ।
ਹਾਂਜੀ,
ਚਾਰ ਮਹੀਨੇ ਪਹਿਲਾਂ ਤੇ ਚਾਰ ਮਹੀਨੇ ਬਾਅਦ ਚ ਕਿੰਨਾ ਕੁ ਫਰਕ ਹੈ?
ਬਹੁਤ ਫਰਕ ਹੈ ਹੁਣ ਤੇ। ਹਾਂਜੀ, ਫਰਕ ਹੈ। ਜਿੱਦਣ ਦੀ ਦਵਾਈ ਲਈ ਅਸੀਂ, ਟੈਸਟ ਕਰਾ ਕਰੂ ਕੇ ਲਿਆਏ ਸੀ ਰਿਪੋਰਟਾਂ।
ਇਸ ਤੋਂ ਪਹਿਲਾਂ ਵੀ ਇਲਾਜ ਕਰਾਇਆ ਸੀ ਕਿੱਥੇ?
ਹਾਂਜੀ, ਇੱਥੇ ਕਰਾਇਆ ਮਹੀਨਾ ਪਹਿਲਾਂ, ਉਧਰ ਰਿਪੋਰਟਾਂ ਨਹੀਂ ਕਰਾਈਆਂ, ਪਤਾ ਨਹੀਂ ਲੱਗਿਆ। ਫਿਰ ਰਿਪੋਰਟਾਂ ਕਰਾਈਆਂ, ਫਿਰ ਹਾਰਟ ਦੀ ਪ੍ਰੋਬਲਮ ਆਈ ਸੀ, ਉਹਦੇ ਨਾਲ ਫਿਰ ਹੁਣ ਫਰਕ ਹੈ।
ਨਹੀਂ ਨਹੀਂ, ਪਹਿਲਾਂ ਕਿਸੇ ਹੋਰ ਪਾਸੇ ਵੀ, ਕਿਸੇ ਡਾਕਟਰ ਕੋਲ ਵੀ, ਕਿੱਥੇ ਹੋਰ ਇਲਾਜ?
ਕਈਆਂ ਕੋਲੋਂ ਖਾਂਦੇ ਰਹੇ, ਫਿਰ ਪੈਕਸ਼ਨ ਕੁਝ, ਤੇ ਫਿਰ ਮਹੀਨਾ ਕੁ ਇਹਨਾਂ ਕੋਲ ਖਾਧੀ, ਫਿਰ ਬਾਅਦ ਚ ਇੱਕੋ ਕੋ ਕਰਾਈ, ਮਤਲਬ ਫਿਰ ਹਾਰਟ ਦਾ ਆਇਆ। ਹੁਣ ਹਾਰਟ ਦੇ ਫਰਕ ਹੈ, ਅੱਗੇ ਸਾਹ ਬਹੁਤ ਚੜ੍ਹਦਾ ਇਹਨਾਂ ਨੂੰ, ਬਹੁਤ ਫਰਕ ਹੈ ਹੁਣ ਤੇ।
ਹੁਣ ਸਾਹ, ਹੁਣ ਠੀਕ ਨੇ? ਹੁਣ ਤਾਂ ਨਹੀਂ ਸਾਹ?
ਨਾ ਨਾ, ਹੁਣ ਨਹੀਂ ਚੜ੍ਹਦਾ, ਬੜਾ ਫਰਕ ਹੁਣ। ਛੇ ਮਹੀਨੇ ਕਿਹਾ ਇਹਨਾਂ ਨੇ ਖਾਓ, ਖਾ ਕੇ ਫਿਰ ਟੈਸਟ ਕਰਾਵਾਂਗੇ। ਜਾਣੀ ਠੀਕ ਨੇ ਉਦੋਂ ਦੇ। ਹਾਂਜੀ ਹਾਂਜੀ, ਨਹੀਂ ਵਧੀਆ ਨੇ।
ਵਧੀਆ ਨੇ।
ਹਾਂਜੀ ਹਾਂਜੀ, ਫਰਕ ਹੈ। ਸਾਡੇ ਹੋਰ ਖਾਂਦੇ ਰਿਸ਼ਤੇਦਾਰ ਹੁਸ਼ਿਆਰਪੁਰ ਵੀ, ਉਹਨਾਂ ਹੀ ਦੱਸਿਆ ਸੀ ਫਰਕ ਹੈ। ਹਾਂਜੀ,
ਯਕੀਨ ਆਇਆ ਸੀ ਪਹਿਲਾਂ ਵੀ ਹਾਂ ਇਦਾਂ ਕਾੜੇ ਨਾਲ ਫਰਕ ਪੈ ਸਕਦਾ? ਕਿਉਂਕਿ ਪੰਜਾਬੀ ਬੰਦਾ ਤਾਂ ਅਹ, ਸੋਚਣ ਵੀ ਲੱਗ ਜਾਂਦਾ, ਤਰਕ ਵੀ ਕਰਦਾ ਉਹਨੂੰ।
ਦੂਏ ਜਾਂਦੇ ਨੇ ਨਾ ਉੱਥੇ, ਤੇ ਉੱਥੇ ਸਾਡੇ ਕੋਲ ਆਉਂਦੇ ਹਨ, ਮਤਲਬ ਕੁੜੀ ਦਾ ਸਹੁਰਾ ਹੁੰਦਾ ਸੀ, ਉਹਨਾਂ ਨੇ ਦੱਸਿਆ ਫਿਰ ਸਾਨੂੰ। ਲੈ ਕੇ ਵੀ ਉਹੀ ਆਇਆ ਜਵਾਈ ਹੋਈ, ਉਹੀ ਗੱਲਬਾਤ ਕਰਕੇ ਵਧੀਆ, ਮਤਲਬ ਫਰਕ ਹੈ ਐਵੇਂ ਕਹੀਏ। ਹਾਂਜੀ ਹਾਂਜੀ, ਆਰਾਮ ਹੈ ਹੁਣ, ਸਾਹ ਸੂਹ ਵੀ ਨਹੀਂ ਚੜ੍ਹਦਾ, ਮਤਲਬ ਕੰਮ ਕੁਮ ਸਾਰਾ ਕਰਦੇ ਨੇ, ਅੱਗੇ ਬਹੁਤ ਔਖਾ ਸੀ।
ਮਾਤੇ ਮਾਤੇ ਕਿੰਨਵੀਂ ਵਾਰੀ ਆਏ ਹੋ? ਕੌਣ ਪੇਸ਼ੈਂਟ ਕੌਣ ਹੈ?
ਪਹਿਲੀ ਪਹਿਲੀ ਵਾਰ ਆਇਆ ਮੈਂ ਤਾਂ ਹਾਲੇ।
ਪਹਿਲੀ ਵਾਰੀ ਆਏ ਹੋ? ਸੁਣਿਆ ਇਹਨਾਂ ਬਾਰੇ?
ਮੈਂ ਵੀਡੀਓ ਦੇਖੀ ਦੀ ਇਹਨਾਂ ਦੀ ਮੂਵੀ ਬਸ।
ਅੱਛਾ,
ਬਾਕੀ ਹੁਣ।
ਚਲੋ ਮੈਂ ਹੀ ਕਹਿੰਦਾ ਪਰਮਾਤਮਾ ਕਰੇ ਵੀ ਠੀਕ ਹੋਵੇ ਜਲਦੀ ਤੋਂ ਜਲਦੀ, ਜੋ ਵੀ ਦਿੱਕਤ ਹੈ। ਤੇ ਗੱਲਬਾਤ ਅੱਗੇ ਕਰਦੇ ਆ। ਕਿੰਨੀ ਵਾਰੀ ਅ, ਤੁਸੀਂ ਪਹਿਲੀ ਵਾਰੀ ਆਏ ਹੋ ਜੀ?
ਚੌਥੀ ਵਾਰੀ ਆਏ ਵੀਰੇ।
ਪੇਸ਼ੈਂਟ ਕੌਣ ਹੈ?
ਮੈਂ ਆਪ ਹੀ ਆ ਵੀਰੇ।
ਤੁਸੀਂ ਆਪ ਹੀ ਹੋ?
ਹਾਂ।
ਵੈਸੇ ਲੱਗਦਾ ਹੀ ਨਹੀਂ ਤੁਸੀਂ ਜਿੱਦਾਂ ਮੁਸਕਰਾ ਰਹੇ ਹੋ ਨਾ, ਜਿੱਦਾਂ ਹੱਸ ਰਹੇ ਹੋ, ਮੈਨੂੰ ਲੱਗਿਆ ਨਹੀਂ, ਤਾਂ ਹੀ ਮੈਂ ਪੁੱਛਿਆ ਵੀ ਪੇਸ਼ੈਂਟ ਤੁਸੀਂ ਤਾਂ ਨਹੀਂ।
ਨਹੀਂ, ਹਾਂਜੀ, ਅਸੀਂ ਹੋਈ ਆ ਵੀਰੇ।
ਠੀਕ ਹੋ? ਪਹਿਲਾਂ ਕੀ ਦਿੱਕਤ ਕੀ ਆ ਰਹੀ ਸੀ ਤੁਹਾਨੂੰ?
ਇਹ ਤਾਂ ਲੱਤ ਦੀਆਂ ਨਾੜਾਂ ਬਲੋਕਿੰਗ ਆ ਰਹੀ ਆ, ਮੇਰਾ ਤਾਂ ਹਜੇ ਕੋਈ ਫਰਕ ਨਹੀਂ ਪਿਆ, ਤਿੰਨ ਚਾਰ ਗੇੜਿਆਂ ਚ ਨਹੀਂ ਪਿਆ।
ਅਜੇ ਫਰਕ ਨਹੀਂ ਪਿਆ ਕੋਈ?
ਉਸੇ ਹਿਸਾਬ ਹੀ ਉਵੇਂ ਚੀਸਾਂ ਪੈਂਦੀਆਂ ਨੇਗੀਆਂ। ਦੇਖੋ, ਹੋਰ ਦੇਖਦੇ ਆ ਥੋੜਾ ਟਾਈਮ ਆ ਕੇ ਵੀ ਕਿਵੇਂ ਆ।
ਥੋੜ੍ਹਾ- ਮੈਂ ਕਹਿੰਦਾ ਜਲਦੀ ਜਲਦੀ ਫਰਕ ਪੈ ਜੇ।
ਉਹ ਤਾਂ ਠੀਕ ਨਹੀਂ ਆਉਂਦਾ, ਫਿਰ ਤਾਂ ਹੱਸ ਕੇ ਹੀ ਸਾਰਨਾ ਪੈਂਦਾ। ਨਹੀਂ ਨਹੀਂ, ਫਰਕ ਆ, ਫਰਕ ਆ ਵੀਰੇ, ਠੀਕ ਆ ਵੀਰੇ। ਚਲੋ ਅ, ਜਾਂ ਅੰਗਰੇਜ਼ੀ ਦਵਾਈਆਂ ਨਾਲੋਂ ਠੀਕ ਆ।
ਹਾਂ, ਅੰਗਰੇਜ਼ੀਆਂ ਨਾਲ ਚੱਲ ਜੇ ਵੀ ਫਰਕ ਆ, ਉਹਨਾਂ ਨਾਲ ਥੋੜਾ ਫਰਕ ਵੀ ਹੈਗਾ ਤੇ ਉਹ ਉਹਦੇ ਵਾਂਗੂ ਔਖਾ ਨਹੀਂ ਲੱਗਦਾ। ਨਹੀਂ, ਉਹ ਉਹਦਾ ਦੇ- ਅੰਗਰੇਜ਼ੀ ਦਵਾਈ ਹੁਣ ਖਾ ਲਈ, ਥੋੜੇ ਚਿਰ ਨੂੰ ਫੇਰ ਉਹੀ ਹਾਲ ਹੋ ਜਾਂਦਾ। ਇਹਦੇ ਨਾਲ ਜਾਣੀ ਹੈ ਕੁਛ ਫਰਕ ਥੋੜਾ, ਜਾਣੀ ਉਹਨਾਂ ਨਹੀਂ ਫਰਕ ਪਿਆ ਜਿਵੇਂ ਚਾਰਾਂ ਗੇੜਾਂ 'ਚ ਪੈਣਾ ਚਾਹੀਦਾ ਸੀ।
ਥੋੜਾ ਜਿਹਾ ਫਰਕ। ਚਲੋ ਅਸੀਂ ਉਮੀਦ ਕਰਦੇ ਹਾਂ ਵੀ ਤੁਹਾਨੂੰ ਅਗਲੇ ਪੰਜਵੇਂ ਗੇੜੇ ਦੇ ਵਿੱਚ ਫਰਕ ਪੈ ਜੇ।
ਚਲੋ ਹਾਂ, ਠੀਕ ਆ, ਠੀਕ ਆ ਵੀਰੇ।
ਪੁੱਛ ਲੈਂਦੇ ਆ। ਪਹਿਲੀ ਵਾਰੀ ਆਏ ਹੋ ਜੀ?
ਚੌਥੀ ਵਾਰ ਹੈ।
ਕੀ ਦਿੱਕਤ ਕੀ ਸੀ ਤੁਹਾਨੂੰ?
ਹਾਰਟ ਦੀ ਹੈ ਜੀ।
ਹੁਣ ਫਰਕ ਹੈਗਾ?
ਥੋੜ੍ਹਾ ਜਿਹਾ ਫਰਕ ਹੈ ਜੀ, ਜ਼ਿਆਦਾ ਨਹੀਂ।
ਜ਼ਿਆਦਾ ਨਹੀਂ ਫਰਕ ਪੈਂਦਾ?
ਨਹੀਂ, ਜ਼ਿਆਦਾ ਨਹੀਂ, ਯਾਨੀ ਕਿ ਸੌ ਚੋਂ ਵੀ ਦਸ ਪਰਸੈਂਟ ਵੀ ਦਸ ਪਰਸੈਂਟ ਫਰਕ ਹੈ, ਇੰਨਾ ਜ਼ਿਆਦਾ ਨਹੀਂ ਹੈ। ਹੁਣ ਹੁਣ ਵੀ ਚੱਲਦੇ ਨੂੰ ਸਾਹ ਚੜ੍ਹਦਾ।
ਤੁਹਾਡਾ ਗੱਲ ਹੈ, ਤੁਹਾਡੀ ਦਿੱਕਤ ਮੈਨੂੰ ਪਰੇਸ਼ਾਨੀ ਵੀ ਜ਼ਿਆਦਾ ਲੱਗ ਰਹੀ ਹੈ।
ਹਾਂਜੀ ਹਾਂਜੀ।
ਪਰ ਦਸ ਪਰਸੈਂਟ ਤੁਸੀਂ ਆਪ ਕਹਿ ਰਹੇ ਹੋ ਤਾਂ ਦਸ ਪਰਸੈਂਟ ਤਾਂ ਫਿਰ ਵੱਡੀ ਗੱਲ ਆ।
ਸਰ, ਹੁਣ ਜਿੱਦਾਂ ਮੈਂ ਚੱਲਦਾ ਹੈ, ਬਸ ਥੋੜ੍ਹਾ ਥੋੜ੍ਹਾ ਸਾਹ ਚੜ੍ਹਦਾ, ਯਾਨੀ ਕਿ ਮੈਨੂੰ ਇਹ ਇਹ ਦਵਾਈ ਨਾਲ ਇੰਨਾ ਫਰਕ ਨਹੀਂ ਪੈ ਰਿਹਾ ਹੈਗਾ। ਚਾਰ ਵਾਰ ਕਾੜਾ ਪੀ ਚੁੱਕਿਆ।
ਚਾਰ ਵਾਰ ਕੜਾ ਪੀ ਚੁੱਕੇ ਹੋ।
ਹਾਂਜੀ। ਹੁਣ ਡਾਕਟਰ ਦੀ ਦਵਾਈ ਵੀ ਚੱਲਦੀ ਹੈ, ਇਹਨਾਂ ਦੀ ਵੀ ਦਵਾਈ ਚੱਲਦੀ।
ਚਲੋ ਉਮੀਦ ਰੱਖੋ, ਮੈਂ ਤਾਂ ਕਹਾਂਗਾ ਉਮੀਦ ਤੇ ਦੁਨੀਆ ਕਾਇਮ ਹੈ। ਮਾਤਾ ਜੀ, ਕਿੱਧਰੋਂ ਆਏ?
ਅਸੀਂ ਲੋਹੀਆਂ ਲਾਗੋਂ ਆਏ।
ਅੱਛਾ, ਪੇਸ਼ੈਂਟ ਕੌਣ ਹੈ?
ਹਾਂਜੀ। ਮੈਂ ਹੀ ਆ।
ਕੀ- ਕੀ ਦਿੱਕਤ ਕੀ ਹੈ ਤੁਹਾਨੂੰ?
ਦਿੱਕਤ ਹਾਰਟ ਹੂਟ ਦਾ ਹੀ ਸੀਗਾ ਵੀ ਸਾਹ ਸੂਹ ਬਹੁਤ ਚੜਦਾ ਸੀਗਾ।
ਪਹਿਲੀ ਵਾਰੀ ਆਏ ਹੋ?
ਪੰਜਵੀਂ ਛੇਵੀਂ ਵਾਰੀ ਆ ਗਏ।
ਫਰਕ ਪਿਆ ਕੋਈ?
ਜੀ, ਬਹੁਤ ਹੈ।
ਬਹੁਤ ਫਰਕ ਹੈ।
ਹਾਂਜੀ, ਠੀਕ ਆ ਜੀ ਮੈਂ ਤਾਂ। ਹਾਂ, ਮੈਂ ਠੀਕ ਆ। ਹਾਂ, ਇੱਦਾਂ ਕਰਕੇ ਜਿੱਦਾਂ ਐਡ ਸੁਣੀ ਸੀ ਵੀਡੀਓ ਤੇ ਉੱਥੋਂ ਵੀ ਪਤਾ ਲੱਗਾ ਸੀਗਾ, ਫਿਰ ਤਾਂ ਕਰਕੇ ਅਸੀਂ।
ਪਹਿਲਾਂ ਨਾਲੋਂ ਤਾਂ ਹੁਣ ਚ ਕਿੰਨਾ ਕੁ ਫਰਕ ਹੈ?
ਬਹੁਤ ਫਰਕ ਆ ਜੀ।
ਬਹੁਤ ਫਰਕ ਹੈ।
ਹਾਂਜੀ, ਦਰਦ ਬਹੁਤ ਪੈਂਦਾ ਹੁੰਦਾ ਸੀ ਆਹ ਚੀਜ਼, ਹੁਣ ਕੋਈ ਨਹੀਂ ਪੈਂਦਾ।
ਹੁਣ ਹੁਣ ਨਹੀਂ ਦਰਦ ਹੁੰਦੀ?
ਨਾ ਨਾ, ਹੁਣ ਠੀਕ, ਬਿਲਕੁਲ ਮੈਂ ਠੀਕ ਆ। ਹਾਂਜੀ ਹਾਂਜੀ।
ਬਿਲਕੁਲ ਓਕੇ। ਚੜ੍ਹਦੀ ਕਲਾ ਬਾਬੇ ਦੀ।
ਬਾਬੇ ਦੀ ਕਿਰਪਾ ਵਾ, ਗੁਰੂ ਰਾਮਦਾਸ।
ਬਾਬੇ ਦੀ ਪੂਰੀ ਕਿਰਪਾ।
ਹਾਂਜੀ।
ਮਾਤਾ ਜੀ, ਅਹ, ਜਦੋਂ ਵੀਡੀਓ ਦੇਖੀ ਸੀ ਯਕੀਨ ਤਾਂ ਨਹੀਂ ਹੋਇਆ ਹੋਣਾ ਵੀ ਏਦਾਂ ਕਾੜੇ ਨਾਲ ਵੀ ਬੰਦਾ ਠੀਕ ਹੋ ਸਕਦਾ? ਯਕੀ- ਯਕੀਨ ਨਹੀਂ ਹੋਇਆ ਸੀ?
ਨਹੀਂ ਜੀ, ਬਹੁਤ ਕਿਹਾ ਸੀਗਾ ਉਹਨਾਂ ਨੇ, ਬਾਹਰ ਸੀ ਸਾਡੇ ਬੰਦੇ, ਉਹਨਾਂ ਨੇ ਕਿਹਾ ਇੱਕ ਵਾਰੀ ਜਾ ਕੇ ਦੇਖੋ, ਤੇ ਫਿਰ ਪਹਿਲੀ ਵਾਰੀ ਦੂਜੀ ਵਾਰੀ ਫਰਕ ਪੈ ਗਿਆ ਮੈਨੂੰ।
ਦੂਜੀ ਵਾਰੀ ਫਰਕ ਪੈ ਗਿਆ।
ਹਾਂਜੀ, ਪਹਿਲੀ ਵਾਰੀ ਤੇ ਨਹੀਂ ਸੀ, ਦੂਜੀ ਵਾਰੀ ਫਿਰ ਮੈਂ ਹੋ ਗਈ। ਐ
ਹੁਣ ਕਿੰਨੀ ਕਿੰਨੀ ਕੁ ਵਾਰੀ ਹੋਰ ਆਉਣ ਨੂੰ ਕਿਹਾ ਤੁਹਾਨੂੰ?
ਤਿੰਨਾਂ ਮਹੀਨਿਆਂ ਦਾ ਕਿਹਾ ਸੀ ਉਹਨਾਂ ਨੇ ਜੀ।
ਅੱਛਾ, ਤਿੰਨਾਂ ਮਹੀਨਿਆਂ ਦਾ।
ਹਾਂਜੀ, ਕੋਰਸ ਕਰਕੇ ਫੇਰ ਟੈਸਟ ਕਰਾਉਣੇ ਆ।
ਆਹ ਡਾਕ- ਇਹ ਵੈਦ ਸਾਹਿਬ ਜ਼ਿਆਦਾ ਮਹਿੰਗੇ ਤਾਂ ਨਹੀਂ ਹੈਗੇ? ਲੋਕੀ ਕਹਿੰਦੇ ਆ ਪੈਸੇ ਪੂਏ ਲੁੱਟ ਲੈਂਦੇ ਆ, ਇਦਾਂ ਦੀ ਤਾਂ ਕੋਈ ਗੱਲ ਨਹੀਂ?
ਨਹੀਂ, ਸਾਨੂੰ ਤਾਂ ਨਹੀਂ ਮਹਿੰਗੇ। ਜੇ ਸਾਨੂੰ ਆਰਾਮ ਹੈ ਤਾਂ ਮਹਿੰਗਾ ਤੇ ਫੇਰ ਡਾਕਟਰਾਂ ਨੂੰ ਦੇਣੇ ਸੀ ਪੈਸੇ ਆਪਾਂ। ਇੱਦਾਂ ਵਾ, ਬਹੁਤ ਵਧੀਆ।
ਇੱਕ ਪਾਸੇ ਡਾਕਟਰਾਂ ਨੂੰ ਤਾਂ ਲੱਖਾਂ ਲੱਖਾਂ ਦੇ ਹੀ ਜਾਂਦੇ।
ਹਾਂਜੀ, ਇੱਦਾਂ ਵਾ, ਬਹੁਤ ਕਿਰਪਾ ਆਪਣੇ ਤੇ ਮਾਲਕ ਨੇ ਕੀਤੀ ਆ। ਹਾਂਜੀ, ਇੱਦਾਂ ਵਾ ਜੀ, ਠੀਕ ਹੈ।
ਅ, ਅੱਗੇ ਗੱਲਬਾਤ ਕਰ ਲੈਂਦੇ ਆ। ਕਿੱਧਰੋਂ ਆਏ ਹੋ ਜੀ?
ਅਸੀਂ ਤਾਂ ਹੁਸ਼ਿਆਰਪੁਰ ਦੀ ਸਾਈਡ ਤੋਂ।
ਤੇ ਪੇਸ਼ੈਂਟ ਕੌਣ ਆ ਜੀ?
ਹਾਂਜੀ, ਆਪੇ ਹੀ ਮੈਂ।
ਆ ਤੁਸੀਂ ਕਿੰਨਵੀਂ ਵਾਰੀ ਆਏ ਹੋ?
ਮੈਂ ਅੱਠਵੀਂ ਵਾਰੀ ਆਈ ਹਾਂ।
ਅੱਠਵੀਂ ਵਾਰੀ।
ਹਾਂਜੀ।
ਅ, ਫਰਕ ਪਿਆ ਕੁਛ?
ਹਾਂਜੀ, ਥੋੜ੍ਹਾ ਫਰਕ ਆ।
ਥੋੜਾ ਫਰਕ ਪਿਆ।
ਹਾਂਜੀ।
ਦਿੱਕਤ ਕੀ ਆ ਰਹੀ ਸੀ ਤੁਹਾਨੂੰ?
ਦਿੱਕਤ ਮੇਰਾ ਇੱਕ ਵਾਲ ਬਲੋਕ ਸੀਗਾ, ਦੋ ਦੇ ਵਿੱਚ ਕਲੋਟ ਬਣੇ ਹੋਏ ਸੀਗੇ। ਹਾਂਜੀ, ਤੇ ਸਾਹ ਵੀ ਚੜ੍ਹਦਾ ਸੀਗਾ। ਹਾਂਜੀ, ਤੇ ਹੁਣ ਜਿੱਦਾਂ ਦੀ ਇੱਥੋਂ ਆ ਤੇ ਉੱਦਾਂ ਦਾ ਵੀ ਮੈਨੂੰ ਥੋੜ੍ਹਾ ਫਰਕ ਆ, ਦਵਾਈ ਜਿੱਦਣ ਦੀ ਖਾਂਦੇ ਆ।
ਅੱਛਾ, ਜਿੱਦਾਂ ਦੀ ਸ਼ੁਰੂ ਕੀਤੀ
ਹਾਂਜੀ।
ਤੁਸੀਂ ਕਿੱਧਰੋਂ ਆਏ ਹੋ ਜੀ?
ਹਾਂਜੀ, ਅਸੀਂ ਇੱਥੋਂ ਹੀ ਆਏ ਹਾਂ, ਹੈਬੋਵਾਲ ਤੋਂ।
ਹੈਬੋਵਾਲ ਤੋਂ।
ਹਾਂਜੀ।
ਕਿੰਨਵੀਂ ਵਾਰੀ ਆਏ ਹੋ?
ਪਹਿਲੀ ਵਾਰ ਆਏ।
ਅੱਛਾ, ਪਹਿਲੀ ਵਾਰੀ ਆਏ ਹੋ।
ਹਾਂਜੀ।
ਅੱਜ ਤਾਂ ਉਮੀਦ ਲੈ ਕੇ ਆਏ ਹੋ ਵੀ।
ਹਾਂਜੀ, ਵੀਡੀਓ ਦੇਖੀ ਸੀ, ਫਿਰ ਮੇਰਾ ਬੇਟਾ ਲੈ ਕੇ ਆਇਆ।
ਅੱਛਾ ਅੱਛਾ, ਚਲੋ ਮੈਂ ਕਹਿੰਦਾ ਵੀ ਤੁਸੀਂ ਉਮੀਦ ਨਾਲ ਆਏ ਹੋ, ਉਮੀਦ ਪੂਰੀ ਹੋਵੇ। ਅ, ਪੁੱਛ ਲੈਂਦੇ ਆ ਅੱਗੇ ਵੀ। ਸਰਦਾਰ ਸਾਹਿਬ, ਕਿੱਧਰੋਂ ਆਏ?
ਪਟਿਆਲਾ ਜ਼ਿਲ੍ਹਾ ਜੀ।
ਪਟਿਆਲਾ ਜੀ।
ਹਾਂ ਜੀ, ਨਾਭੇ ਲਾਗੇ ਪਿੰਡ।
ਤੇ ਅੱਛਾ, ਨਾਭੇ ਲਾਗੇ।
ਹਾਂਜੀ।
ਅ, ਕਿੰਨਵੀਂ ਵਾਰੀ ਆਏ ਹੋ?
ਮੈਨੂੰ ਛੇਵੀਂ ਸੱਤਵੀਂ ਵਾਰੀ ਹੋ ਗਿਆ।
ਛੇਵੀਂ ਸੱਤਵੀਂ ਵਾਰੀ।
ਹਾਂਜੀ।
ਤੁਸੀਂ ਆਪ ਹੀ ਆਪ ਅ, ਆਪ ਹੀ ਦਿੱਕਤ ਆ?
ਆਪ ਹੀ ਆਪ।
ਦਿੱਕਤ ਕੀ ਆ ਰਹੀ ਸੀ?
ਮੈਂ ਬਾਹਰ ਗਿਆ ਵਾ ਸੀ, ਸਟੰਟ ਪਿਆ ਸੀ ਉੱਥੇ।
ਹੂੰ, ਅੱਛਾ, ਸਟੰਟ ਪਿਆ।
ਹਾਂ, ਸਨੋ ਕਰਕੇ ਹੋ ਗਿਆ ਸੀ ਨਾ ਥੋੜ੍ਹਾ, ਅਤੇ ਉਦੋਂ ਬਾਅਦ 'ਚ ਫਿਰ ਥੋੜ੍ਹੀ ਮੋਟੀ ਦਿੱਕਤ ਆਉਣ ਲੱਗੀ ਸੀ ਧੜਕਣ ਦੀ।
ਹੂੰ ਹੂੰ ਧੜਕਣ
ਚਲੋ ਦਵਾਈ ਤਾਂ ਮੇਰੀ ਬਾਹਰਲੀ ਓ ਚੱਲਦੀ ਆ, ਅਤੇ ਫਿਰ ਮੈਂ ਇੱਥੇ ਆਇਆ ਇਹਨਾਂ ਕੋਲੇ, ਬਾਬਾ ਜੀ ਕੋਲੇ, ਇਹਨਾਂ ਨੂੰ ਦੱਸਿਆ ਸਾਰੀ ਸਟੋਰੀ।
ਹੂੰ ਹੂੰ
ਚਲੋ ਇਹ ਕਹਿੰਦੇ ਵੀ ਸਟੰਟ ਤਾਂ ਪੈ ਗਿਆ ਪਰ ਬਲੋਕੇਜ ਖਤਮ ਨਹੀਂ ਹੋਈ, ਵੀ ਅਸੀਂ ਬਲੋਕੇਜ ਖਤਮ ਕਰਦੇ ਹਾਂ।
ਓਕੇ। ਹੂੰ
ਮੈਂ ਕਿਹਾ ਚਲੋ ਠੀਕ ਹੈ, ਫਿਰ ਕਰੋ ਇਲਾਜ ਸ਼ੁਰੂ। ਮੈਂ ਮੁੜ ਕੇ ਕੋਈ ਪ੍ਰੋਬਲਮ ਆਈ ਨਹੀਂ, ਠੀਕ ਆ ਹੁਣ ਬਿਲਕੁਲ।
ਮਤਲਬ ਜਿਹੜੀ ਬਲੋਕੇਜ ਸੀਗੀ, ਉਹ ਤੁਸੀਂ ਕਹਿ ਰਹੇ ਹੋ ਵੀ ਠੀਕ ਹੋਏ?
ਠੀਕ ਹੋ ਗਈ ਹੁਣ, ਬਿਲਕੁਲ ਰਿਲੈਕਸ ਹੋ ਗਿਆ ਸਰੀਰ।
ਹੂੰ
ਪਹਿਲਾਂ ਇੱਕ ਭਾਰੀ ਰਹਿੰਦੀ ਸੀ ਅਤੇ ਉਹ ਠੀਕ ਹੈ।
ਹੂੰ
ਅੱਜ ਸਿਰਫ ਇਹਨਾਂ ਨੇ ਇੱਕੋ ਦੱਸਿਆ ਵੀ ਇੱਕੋ ਦਾ ਟੈਸਟ ਕਰਾ ਲਿਓ ਇੱਕ, ਵੀ ਉਹ ਤੋਂ ਬਾਅਦ ਦੇਖਦਾ ਦਵਾਈ ਬੰਦ ਕਰਨਗੇ।
ਹੂੰ
ਠੀਕ ਹੈ, ਬਿਲਕੁਲ ਓਕੇ ਹੈ, ਗੁਰੂ ਮਹਾਰਾਜ ਦੀ ਕਿਰਪਾ।
ਠੀਕ ਹੈ ਵੀ ਮੈਂ ਅੰਦਰ ਦੇਖਿਆ ਵੀ ਇਹ ਨਹੀਂ ਵੀ ਨਾਲ ਨਾਲ ਪ੍ਰੋਪਰਲੀ ਬੰਦੇ ਦਾ ਟੈਸਟ ਵੀ ਕਰਾਉਂਦੇ ਆ, ਨਾਲ ਨਾਲ ਦੇਖਦੇ ਆ, ਵੀ ਇਹ ਨਹੀਂ ਵੀ ਕਹਿੰਦੇ ਤੂੰ ਟੈਸਟ ਨਾ ਕਰਾ ਜਾਂ ਨਾ ਕਰਾ, ਉਹ ਨਾਲ ਨਾਲ ਚੈਕਿੰਗ ਕਰਦੇ ਨੇ।
ਮੈਂ ਸਾਰਾ ਪਹਿਲਾਂ ਕੁਛ।